ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। RAJA BAL VLOGS ਤੇ ਤੁਹਾਡਾ ਸਵਾਗਤ ਹੈ ਜੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੇਲਾ ਯੋਧਿਆਂ ਦਾ ਦੋ, ਤਿੰਨ, ਚਾਰ ਅਗਸਤ ਨੂੰ ਬੜਾ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਵਾ ਤੇ ਗੁਰਦੁਆਰਾ ਸਾਹਿਬ ਗੁਰਦੁਆਰਾ ਧੋਣ ਦੀ ਸੇਵਾ ਚੱਲਦੀ ਪਈ ਆ ਜੀ। ਬੜੀ ਸੇਵਾ ਮੇਰੇ ਸਾਰੇ ਭਰਾਵਾਂ ਦੀ। ਤੇ ਮੈਂ ਥੋੜਾ ਅੱਜ ਹੋ ਗਿਆ ਲੇਟ, ਭਰਾ ਮੇਰੇ ਪਹੁੰਚੇ ਆ, ਸੇਵਾ ਕਰਨ ਦੇ ਆ। ਲੰਗਰ ਹਾਲ ਵੀ ਧੋਤਾ, ਸਰੋਵਰ ਵੀ ਸਭ ਸਫਾਈ ਕਰਤੀ ਆ। ਪਹਿਲਾ ਵਲੋਗ ਆਪਾਂ ਮੇਲੇ ਦੀਆਂ ਸਫਾਈਆਂ ਤੋਂ ਸ਼ੁਰੂ ਕਰਨ ਜਾ ਰਹੇ ਆ। ਤੇ ਭਰਾ ਮੇਰਿਓ, ਤੁਸੀਂ ਸਾਰੇ ਕਹਿੰਦੇ ਸੀ ਵੀ ਵਲੋਗ ਬਣਾਇਆ ਕਰੋ, ਹੁਣ ਵਲੋਗ ਬਣਾਉਣ ਲੱਗੇ ਆ। ਤੇ ਭਰਾ ਮੇਰਿਓ, ਹੁਣ ਇੱਜ਼ਤ ਰੱਖਿਓ ਹੁਣ ਭਰਾ ਦੀ। ਬਹੁਤ ਅਲੀਸ਼ਾਨ ਗੁਰਦੁਆਰਾ, ਸਾਰੇ ਵਲੋਗਾਂ 'ਚ ਵਿਖਾਇਆ ਜਾਊਗਾ ਗੁਰਦੁਆਰਾ ਵੀ। ਆ ਸਪੈਸ਼ਲ ਟਰੈਕਟਰ ਵਾਲਾ ਪੰਪ ਲਿਆਂਦਾ ਜਿਹਦੇ ਨਾਲ ਸਪਰੇਆਂ ਕੀਤੀਆਂ ਜਾਂਦੀਆਂ। ਗੁਰਦੁਆਰਾ ਬਹੁਤ ਵਧੀਆ ਧੋਤਾ ਜਾਂਦਾ ਇਹਦੇ ਨਾਲ। ਭਰਾ ਮੇਰੇ ਛੋਟੇ ਛੋਟੇ ਬੱਚੇ ਵੀ ਸਾਰੇ ਬਹੁਤ ਮੇਲੇ ਦੇ ਇਸ ਸਫਾਈਆਂ 'ਚ ਯੋਗਦਾਨ ਪਾਉਂਦੇ ਆ। ਭਰਾ ਮੇਰੇ ਦਿਲੋਂ ਜਿਹੜੇ ਸੇਵਾ ਕਰਦੇ, ਆਂਟੀਆਂ ਵੀ ਸੇਵਾ ਕਰਦੀਆਂ ਵਾ ਸਾਰੀਆਂ, ਤਨੋਂ ਮਨੋਂ ਬਹੁਤ ਪ੍ਰੇਮ ਪਿਆਰ ਆ ਸਾਰਿਆਂ ਦਾ। ਮੇਰੇ ਭਰਾ ਆਪਣੇ ਦੀ ਬਹੁਤ ਸੇਵਾ ਵਾ। ਆ ਭਰਾ ਆਪਣੇ ਵਿੱਥਾਂ ਖੁੰਝਾਂ 'ਚ ਜੋ ਵੀ ਜਾਲਾ ਜੁੜਾ ਲੱਗਾ ਲਾਉਣ ਡੇ ਭਰਾ ਮੇਰੇ। ਸਾਰਿਆਂ ਦਾ ਹੀ ਭਰਾ ਮੇਰੇ ਦਾ ਬੜਾ ਜ਼ੋਰ ਲੱਗਣ ਡਿਆ, ਭਰਾ ਮੇਰੇ ਦਾ ਸਾਰਿਆਂ ਦਾ ਹੀ ਬੜਾ ਜ਼ੋਰ ਲੱਗਣ ਡਿਆ ਵਾ। ਆ ਵੀਰ ਹੁਣਾਂ ਦਾ ਬੜਾ ਸਹਿਯੋਗ ਆ, ਵੀਰ ਹੁਣੀ ਲੈ ਕੇ ਆਏ ਆ ਟੈਂਕੀ, ਬੜਾ ਮਾਣ ਵਾ ਇਹਨਾਂ ਤੇ। ਗੁਰਦੁਆਰਾ ਬਹੁਤ ਵੱਡਾ, ਸਾਰੇ ਵਲੋਗਾਂ 'ਚ ਹੀ ਗੁਰਦੁਆਰਾ ਦਿਖਾਇਆ ਜਾਊਗਾ। ਆਹ ਟੈਂਕੀ ਭਰ ਕੇ ਤੇ ਟਰੈਕਟਰ ਦੇ ਨਾਲ ਚੱਲਦਾ, ਫਿਰ ਪਾਣੀ ਤਾਂ ਜਾਂਦਾ ਵਾ ਫਿਰ, ਕਿਉਂਕਿ ਵਿੱਥਾਂ ਖੁੰਝਾਂ ਦੇ ਵਿੱਚ ਜਾਲੇ ਜੁੜੇ ਸਭ ਧੂੰ ਮਾਰਦੀ ਐ ਮਸ਼ੀਨ ਜੀ। ਉਧਰਲਾ ਸਾਈਡ ਕੱਲ ਹੋ ਗਈ, ਉਦੋਂ ਮੈਂ ਇੱਥੇ ਨਹੀਂ ਹੈਗਾ, ਇਹਨਾਂ ਨੇ ਧੋਤਾ। ਹੁਣ ਪਹਿਲਾ ਵਲੋਗ ਬਣਾਉਣ ਡੇ ਆਪਾਂ। ਅੰਦਰਲੀ ਸਾਈਡ ਤੋਂ ਗੁਰਦੁਆਰਾ ਸਾਹਿਬ ਆ, ਭਰਾ ਆਪਣੇ ਸਾਰੇ ਉੱਤੋਂ ਸਫਾਈ ਕਰਕੇ ਆਏ ਆ। ਕਰਨ ਡੇ ਫਿਰ ਸੇਵਾ ਮਿੱਤਰੋ ਸਾਰੇ ਜਣੇ। ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਵੀ ਚੱਲ ਰਹੇ ਆ, ਥੋੜੀ ਥੋੜੀ ਸਜਾਵਟ ਹੋ ਵੀ ਗਈ ਆ। ਭਰਾ ਮੇਰੇ ਸੇਵਾ ਕਰਕੇ ਸਾਰੇ ਦਾ ਸਰੀਰ ਥੋੜਾ ਢਿੱਲਾ ਪੈ ਗਿਆ, ਇਹਦੇ ਹੁਣ ਚਾਹ ਪੀਣਗੇ ਤੇ ਫੇਰ ਕਾਇਮ ਹੋਣਾ। ਨਾਲ ਭੁਜੀਆ ਭਰਾ ਸਾਰੇ ਜੋ ਕਿ ਹੁਣ ਚਾਹ ਨਾਲ ਲੈਸ ਹੋਣਗੇ ਜੀ। ਚਾਹ ਪੀ ਕੇ ਫੌਜ ਫੇਰ ਆ ਗਈ ਆ। ਆ ਘੋੜੀ ਨੂੰ ਹੁਣ ਬਾਹਰਲੀ ਸਾਈਡ ਕੱਢਣਾ ਵਾ, ਕਿਉਂਕਿ ਗੁਰਦੁਆਰਾ ਇੱਧਰਲੀ ਸਾਈਡ ਤੋਂ ਹੋ ਗਿਆ ਸਾਫ। ਭਰਾ ਮੇਰੇ ਸੇਵਾਦਾਰਾਂ ਦੀ ਲੋੜ ਆ, ਉਹ ਸਾਰੇ ਜਣੇ ਘੋੜੀ ਨੂੰ ਬਾਹਰ ਕੱਢਣਾ ਵਾ, ਬਹੁਤ ਭਾਰੀ ਆ ਘੋੜੀ। ਆ ਜਾਓ ਭਰਾ ਮੇਰੇ। ਘੋੜੀ ਬਾਬਾ ਜੀ ਬਹੁਤ ਕੰਮ ਆਉਂਦੀ ਆ, ਪੱਖੇ ਸਾਫ਼ ਕਰਨ ਦੇ ਕੰਮ ਆਉਂਦੀ, ਗੁਰਦੁਆਰਾ ਸਾਹਿਬ ਸਾਫ਼ ਕਰਨ ਦੇ ਕੰਮ ਆਉਂਦੀ ਆ। ਮੇਰੇ ਅੱਧੇ ਤੇ ਸੇਵਾ ਕਰਨ ਦੇ, ਅੱਧੇ ਚਿੱਲ ਕਰਨ ਦੇ ਆ। ਲਾਓ ਇਹ ਕਰਾ ਬੋਲੇ ਸੋ ਨਿਹਾਲ।
ਇੱਧਰਲੇ ਪਾਸੇ ਬਾਬਾ ਜੀ ਦੁਕਾਨਾਂ ਲੱਗਣੀਆਂ ਮਠਿਆਈਆਂ ਦੀਆਂ, ਖਿਡੌਣਿਆਂ ਦੀਆਂ। ਆ ਦੇਖੋ ਜੀ, ਬਾਗ ਬਗੀਚਾ ਕਿੰਨਾ ਸੱਜਣ ਡਿਆ। ਇੱਧਰ ਵੀ ਅੱਜ ਕਿਰਾਇਆ ਮਾਰਤਾ, ਥਾਂ ਸਾਫ਼ ਕਰਤਾ ਜੇ ਪੂਰਾ। ਆ ਹੁਣ ਗੇਟ ਵਾਲੇ ਗੁੰਮਟ ਦੇ ਉੱਤੇ ਘੋੜੀ ਖੜੀ ਕਰਕੇ ਸਾਫ਼ ਸਫਾਈ ਕੀਤੀ ਜਾਵੇਗੀ। ਬਾਬਾ ਜੀ ਤੁਹਾਡੇ ਸਾਹਮਣੇ ਆ ਵੇਖੋ, ਬੜਾ ਬਾਬਾ ਜੀ ਕੰਮ ਇਹ ਔਖਾ ਵਾ, ਹਾਸੇ ਮਜ਼ਾਕ ਵਾਲਾ ਕੋਈ ਕੰਮ ਨਹੀਂ ਹੈਗਾ। ਬੱਚੇ ਆ ਨਾ ਜਿਹੜੇ ਕਈ ਹਾਸੇ 'ਚ ਲੈ ਲੈਂਦੇ ਗੱਲ ਨੂੰ, ਪਰ ਨਹੀਂ ਬਾਬਾ ਜੀ ਕੰਮ ਔਖਾ ਥੋੜਾ। ਚਲੋ ਹੱਸ ਖੇਡ ਕੇ ਭਰਾ ਮੇਰੇ ਕੰਮ ਨੂੰ ਪੂਰਾ ਪਾ ਦਿੰਦੇ ਆ ਭਰਾ ਮੇਰੇ ਸਾਰੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਚਾਲ ਜੇ?
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਬਾਬਾ ਜੀ, ਮੇਲੇ ਦੀਆਂ ਕਿੱਦਾਂ ਤਿਆਰੀਆਂ ਚੱਲ ਰਹੀਆਂ ਫਿਰ?
आज तैयारियां हो रही है, राजी खुशी है, बराबर मेले की तैयारी हो रही है, बहुत तैयारी हो रही है।
ਠੀਕ ਆ ਬਾਬਾ ਜੀ, ਪੂਰਾ ਉਤਸ਼ਾਹਿਤ ਆ ਬਾਬਾ ਜੀ ਮੇਲੇ ਦਾ ਕਰਕੇ। ਚਲੋ ਬਾਬਾ ਜੀ ਵਧੀਆ, ਪੰਘੂੜੇ ਵੀ ਬਾਬਾ ਜੀ ਆ ਗਏ। ਇਧਰ ਮੇਜਰ ਅੰਕਲ ਕੋਲ ਲਈਏ ਫਿਰ ਥੋੜਾ। ਚਾਚਾ ਸਤਿ ਸ਼੍ਰੀ ਅਕਾਲ, ਦੱਸੋ ਮੇਲੇ ਬਾਰੇ ਕਿੱਦਾਂ ਵੀ ਚੱਲ ਰਹੀ ਤਿਆਰੀ ਪੂਰੀ?
ਸਤਿ ਸ੍ਰੀ ਅਕਾਲ। ਠੀਕ ਠਾਕ ਜੀ, ਮੇਲਾ ਬਹੁਤ ਵਧੀਆ ਚੱਲੂਗਾ, ਤਿਆਰੀਆਂ ਹੋ ਗਈਆਂ।
ਠੀਕ ਹੈ ਜੀ, ਤਿਆਰੀਆਂ ਹੋਣੀਆਂ। ਸਫਾਈਆਂ ਕਰਨ ਕੀ ਕੰਮ ਕਰਕੇ ਆਏ ਹੋ ਤੁਸੀਂ?
ਹਾਂਜੀ ਹਾਂਜੀ, ਮੈਂ ਇੱਦਾਂ ਆਪਣੀ ਸੇਵਾ ਕਰ ਰਿਹਾ ਸਫਾਈ ਦੀ।
हाँ, सफाइयाँ करके आ रहे।
ਬੜੀ ਸੇਵਾ ਮੇਜਰ ਅੰਕਲ ਦੀ। ਤੇ ਚਲੋ ਫਿਰ ਹੁਣ ਮੇਲੇ ਦਿਨ ਥੋੜੇ ਰਹਿ ਗਏ ਆ ਤੇ ਹੁਣ ਹੱਸਦੇ ਸੌਂਦੇ ਦਿਨ ਦੇ ਮੇਲੇ ਤੇ ਕਰੀਏ ਸੇਵਾ।
ਹਾਂਜੀ ਹਾਂਜੀ, ਮਾਲਕ ਬਾਬਾ ਕਰੂ ਮੇਰਾ।
ਵਾਹ ਠੀਕ। ਹਾਂਜੀ ਬਾਬਾ ਜੀ, ਆੜੀ ਜਗ੍ਹਾ ਦੇ ਵਿੱਚ ਮਨਿਆਰੀ ਦੀਆਂ ਦੁਕਾਨਾਂ, ਮਠਿਆਈਆਂ ਦੀਆਂ ਇੱਧਰ ਲੱਗੂਗੀਆਂ ਬਾਬਾ ਜੀ ਦੁਕਾਨਾਂ, ਤੇ ਇੱਧਰ ਸਾਈਡਾਂ ਸਾਈਡਾਂ ਤੇ ਖਾਣ ਪੀਣ ਦੀਆਂ ਦੁਕਾਨਾਂ ਲੱਗੂਗੀਆਂ। ਬੀਬੀਆਂ ਦਾ ਬਾਜ਼ਾਰ ਪਰਲੀ ਸਾਈਡ ਲੱਗੂਗਾ ਤੇ ਇੱਧਰ ਬਾਬਾ ਜੀ ਪੰਘੂੜੇ ਮਿੱਕੀ ਮਾਊਸ ਵੀ ਲੱਗੂਗਾ। ਠੀਕ ਆ ਬਾਬਾ ਜੀ। ਹਾਂਜੀ ਵੀਰ ਹੁਣਾਂ ਕੋਲ ਪੁੱਛਾਂਗੇ ਵੀ ਕਿੱਥੋਂ ਆਏ ਜੇ ਬਾਬਾ ਜੀ ਤੁਸੀਂ, ਕਿਹੜਾ ਪਿੰਡ ਬਾਬਾ ਜੀ ਆਪਣਾ? ਹਾਂਜੀ ਠੀਕ ਆ ਬਾਬਾ ਜੀ। ਬਾਬਾ ਜੀ ਹਰ ਸਾਲ ਹੀ ਲਾਉਂਦੇ ਇੱਥੇ? ਠੀਕ ਬਾਬਾ ਜੀ, ਮੈਂ ਵੇਖਣ ਡਿਆ ਤੁਹਾਨੂੰ ਨਾ ਮਿਹਨਤ ਬਹੁਤ ਲੱਗਦੀ ਹੈ ਤੁਹਾਡੀ ਇਸ ਕੰਮ 'ਚ ਬਾਬਾ ਜੀ, ਹਨਾ? ਮਿਹਨਤ ਤੁਹਾਡੀ ਬਹੁਤ ਜ਼ਿਆਦੀ ਆ। ਤੇ ਤੁਸੀਂ ਕਿੱਧਰ ਕਿਤੇ ਆਏ ਜੀ ਇੱਥੇ?
ਅੱਜ ਛੇਵਾਂ ਦਿਨ ਜੀ।
ਛੇਵਾਂ ਦਿਨ ਬਾਬਾ ਜੀ। ਬਾਬਾ ਜੀ ਪ੍ਰਸ਼ਾਦਾ ਪਾਣੀ ਛਕਦੇ ਰੋਜ਼, ਚਾਹ ਪਾਣੀ ਬਾਬਾ ਜੀ? ਕੋਈ ਤੰਗੀ ਹੋਵੇ ਬਾਬਾ ਜੀ? ਚੜ੍ਹਦੀ ਕਲਾ ਹੈ ਬਾਬਾ ਜੀ। ਬੜੀ ਮਿਹਨਤ ਆ ਵੀਰ ਉਹਨਾਂ ਦੀ, ਰੱਬ ਏਦਾਂ ਵੀਰ ਉਹਨਾਂ ਸਹੀ ਸਲਾਮਤ ਰੱਖੇ ਤੇ ਬਾਬਾ ਜੀ ਇਹਨਾਂ ਤੇ ਮਿਹਰ ਪ੍ਰਯਾਸ ਰੱਖੇ ਤੇ ਮਿਹਨਤ ਆ ਵੀਰ ਹੁਣੀ ਕਰਦੇ ਰਹਿਣ। ਜਿੱਡੀ ਮਿਹਨਤ ਵੀਰ ਉਹਨਾਂ ਦੀ ਲੱਗਣ ਡਈ ਆ, ਓਨਾ ਹੀ ਵੀਰ ਉਹਨਾਂ ਨੂੰ ਰੱਬ ਫਲ ਦਵੇ ਤੇ ਵੱਧ ਤੋਂ ਵੱਧ ਵੀਰ ਹੁਣੀ ਕਮਾਈਆਂ ਕਰਨ। ਠੀਕ ਆ ਬਾਬਾ ਜੀ, ਵਾਹਿਗੁਰੂ ਖਾਲਸਾ ਜੀ ਫਤਿਹ। ਨਿੱਕੇ ਨਿੱਕੇ ਬੱਚਿਆਂ ਦੀ ਬੜੀ ਉਤਸ਼ਾਹਿਤ ਆ, ਸੇਵਾ ਕਰ ਰਿਹਾ ਮੇਲੇ ਦੀਆਂ ਤਿਆਰੀਆਂ ਲਈ। ਆ ਭਰਾ ਆਪਣੇ ਚੜ ਗਏ ਆ ਉੱਤੇ, ਸਰਫ ਸ਼ੇਰੂ ਸਰਫ ਮਾਰਨ ਲੱਗੇ ਆ, ਸਰਫ ਮਾਰਨ ਲੱਗੇ ਆ। ਮਾਰੋ ਮਾਰੋ ਭਰਾ ਮੇਰੇ, ਬਾਲਟੀ ਪਾ ਲਓ ਸਰਫ ਯਾਰ ਇਹਨਾਂ ਨੂੰ। ਹੋਰ ਵੀ ਭਰਾ ਮੇਰੇ ਛੋਟੇ ਛੋਟੇ ਬੱਚੇ ਆ ਗਏ ਸੇਵਾ ਕਰਨ, ਡਰਦੇ ਕਿਤੇ ਮੁਲਕ ਮਾਲਕ ਦੇ ਨਾਂ ਦੇ ਬੜਾ ਸਰੂਰ ਆ। ਤੇ ਅਮਰਤ ਵੀਰ ਦੀ ਬੜੀ ਸੇਵਾ, ਸਵੇਰ ਦਾ ਹੀ ਚੜਿਆ ਉੱਤੇ, ਦਰਸ਼ਨ ਦੇ ਦਿਓ ਵੀਰੇ, ਬੜੀ ਸੇਵਾ ਭਰਾ ਦੀ। ਆ ਦਾਇਆਵੰਤ ਦੀ ਬੜੀ ਸੇਵਾ ਵਾ, ਪਰ ਕਾਮਚੋਰ ਆ ਥੋੜਾ ਜਿਹਾ। ਛੋਟੇ ਛੋਟੇ ਬੱਚਿਆਂ ਦੀ ਬੜੀ ਸੇਵਾ ਵਾ, ਜੋ ਕਿ ਸ਼ੀਸ਼ੇ ਸਾਫ਼ ਕਰ ਰਿਹਾ ਛੋਟਾ ਜਿਹਾ ਬੱਚਾ। ਬਾਊ ਉਹਦੇ ਨਾਲ ਦਰਸ਼ਨ ਦੇ ਦੇ ਮਾੜੇ ਜੇ। ਹਾਂਜੀ, ਕੀ ਵਿਚਾਰ ਆ ਮੇਲੇ ਬਾਰੇ ਬਾਬਾ ਜੀ? ਵਧੀਆ, ਪੂਰੀ ਚਾਅ ਵਾ ਪੂਰਾ ਮੇਲੇ ਦਾ। ਚਲੋ ਵਧੀਆ ਗੱਲ ਆ ਬਾਬਾ ਜੀ। ਭਰਾ ਆਪਣੇ ਗੁੰਮਟਾਂ ਤੇ ਚੜ ਗਏ ਆ, ਸਰਫ ਮਾਰਨਗੇ ਹੁਣ, ਚਮਕਾ ਦਿਓ ਗੁੰਮਟ ਭਰਾ ਮੇਰੇ ਘਰੇ।
ਵਾਹਿਗੁਰੂ। ਆ ਵੀਰ ਹੁਣਾਂ ਦੀ ਬੜੀ ਸੇਵਾ ਵਾ, ਭਰਾ ਆਪਣੇ ਆਏ ਲੜੀਆਂ ਲਾਉਣ। ਹਰ ਵਾਰੀ ਭਰਾ ਹੋਣੀ ਲਾਉਂਦੇ ਲੜੀਆਂ ਇੱਥੇ। ਹਾਂਜੀ ਬਾਬਾ ਜੀ, ਦਿਓ ਵਿਚਾਰ ਮੇਲੇ ਦਾ। ਬਾਬਾ ਜੀ, ਤੁਹਾਨੂੰ ਕਿੰਨਾ ਕੁ ਬਾਬਾ ਜੀ ਚਾਅ ਮੇਲੇ ਦਾ?
ਬਹੁਤ ਜ਼ਿਆਦਾ ਚਾਅ ਭਾਈ ਜੀ।
ਬਾਬਾ ਜੀ, ਬਾਬਾ ਪਹਿਲੀ ਵਾਰੀ ਆਏ ਤੁਸੀਂ ਲੜੀਆਂ ਲਾਉਣ ਟੀਮ ਚ ਕਿ ਕਿੰਨੇ ਵਾਰੀ? ਬਾਬਾ ਜੀ, ਬਹੁਤ ਵਧੀਆ ਗੱਲ। ਬਾਬਾ ਜੀ, ਵਧੀਆ ਲਾਇਓ ਲੜੀਆਂ, ਫੁੱਲ ਫਲ ਬਣਾਓ ਇੱਕ ਵਾਰੀ। ਠੀਕ ਹੈ ਬਾਬਾ ਜੀ।
ਸੇਵਾਦਾਰ, ਮੁੱਖ ਸੇਵਾਦਾਰ ਰਾਜਾ।
ਬਾਬਾ ਜੀ, ਸੇਵਾ ਜੋ ਕਿ ਚੱਲਦੀ ਪਈ, ਸੰਗਤ ਸੇਵਾ ਕਰਨ ਦੀ ਆ।
ਅੱਛਾ ਜੀ।
ਬੰਦ ਕਰ ਯਾਰ।
ਹਾਂਜੀ।
ਸੰਗਤ ਬਾਬਾ ਜੀ ਸੇਵਾ ਕਰਨ ਦੀ। ਬਾਬਾ ਜੀ, ਪਿੰਡ ਟੁੱਚ ਲਵਾਉਣ ਗਏ ਸੀ, ਉਹ ਟੁੱਟ ਗਿਆ ਸੀ ਬਾਬਾ ਜੀ ਵੈਲਡਿੰਗ ਦਾ।
ਅੱਛਾ।
ਤੇ ਬਾਜ਼ਾਰ 'ਚ ਲੱਗਣੇ ਨੇ ਦੁਕਾਨਾਂ, ਸੁਹਾਗਾ ਮਾਰਨ ਦੇ ਸੀ ਬਾਬਾ ਜੀ।
ਅੱਛਾ। ਅੱਛਾ ਅੱਛਾ।
ਮਹਿੰਦਰ ਅੰਕਲ ਦੁਕਾਨ ਤੇ ਨਹੀਂ ਹੈਗੇ।
ਫੇਰ ਹੁਣ ਨਹੀਂ ਲੱਗਾ ਟੁੱਚ?
ਬਾਬਾ ਜੀ, ਹੁਣ ਬਾਲਸਰਾ ਪਹਿਰਾ ਕਰਕੇ ਆਵਾਂਗੇ। ਲਾਓ ਇਹ ਕਰਾ ਬੋਲੇ ਸੋਹਣਿਆ ਜੀ। ਸਾਰੀ ਫੌਜ ਅੰਦਰੋਂ ਸੇਵਾ ਕਰਕੇ ਬਾਹਰ ਗੇਟ ਤੇ ਪਹੁੰਚ ਚੁੱਕੀ ਆ। ਉੱਤੇ ਗੁੰਮਟ ਸਾਹਿਬ ਬਹੁਤ ਗੰਦੇ ਹੋਏ ਸੀ। ਟਰੈਕਟਰ ਦੇ ਪਿੱਛੇ ਪਾਈ ਆ ਮਸ਼ੀਨ, ਜੋ ਕਿ ਪੈਪ ਰਾਹੀਂ ਪਾਣੀ ਤਾਂ ਜਾ ਰਿਹਾ ਆ। ਸੇਵਾਦਾਰ ਵੀਰ ਸਾਹ ਲੈਣ ਡੇ ਆ ਭਰਾ ਮੇਰੇ। ਉਧਰ ਪਿੱਛੇ ਹੋਰ ਸਪੇਅਰ ਵੀ ਬੰਦੇ ਸੇਵਾਦਾਰ ਬੈਠੇ ਆ। ਤੇ ਬਾਬਾ ਜੀ, ਹੁਣ ਆਪਾਂ ਇੱਥੇ ਮਾੜਾ ਕੋਈ ਬੱਜਰੀ ਖਿਲਾਰ ਗਿਆ। ਜਿਹੜਾ ਵੀਰ ਮੇਰਾ ਭਰਾ ਖਿਲਾਰ ਕੇ ਗਿਆ ਵਾ, ਜਿਹੜਾ ਵੀ ਰੇਤ ਬੱਜਰੀ ਦਾ ਕੰਮ ਕਰਦਾ ਭਰਾ ਮੇਰਾ, ਗੁਰਦਾਰੇ ਗਾੜੀਆਂ ਹੌਲੀ ਚਲਾਓ। ਉਹ ਵੀ ਮਿੱਤਰੋ, ਆਪਾਂ ਆ ਗਏ ਗਰਾਊਂਡ ਦੇ ਵਿੱਚ। ਆ ਸਾਡੇ ਪਿੰਡ ਯੋਧਿਆਂ ਦੀ ਨਵੀਂ ਕਬੱਡੀ ਦੀ ਟੀਮ ਜੋ ਕਿ ਤਿਆਰ ਹੋ ਰਹੀ ਆ। ਆ ਇਹਨਾਂ ਦੇ ਉਸਤਾਦ ਜੀ ਨੇ। ਭਰਾ ਮੇਰਾ ਪਾ ਰੇਡ ਕਿ ਜੱਫਾ ਲਾਉਣਾ? ਚੱਲ ਫਿਰ। ਲਓ ਵੀ ਮਿੱਤਰੋ, ਆ ਰੇਡਰ ਵੀ ਮੰਨਿਆ ਪਰ ਮੰਨਿਆ ਵਾ। ਇੱਧਰ ਜਿਹੜਾ ਵੀ ਦਸਤਾਰ ਤੋਂ ਬਿਨਾਂ ਵੀ ਚੰਗਾ ਖਿਡਾਰੀ, ਦੋਵਾਂ ਦੇ ਵਿੱਚ ਟੱਕਰ ਆ ਚੰਗੀ। ਵੇਖਦੇ ਆ ਕੀ ਬਣਦਾ ਮਿੱਤਰੋ ਹੁਣ। ਲੋ ਵੀ, ਲੋ ਵੀ, ਲੋ ਵੀ, ਲੋ ਵੀ, ਲੋ ਵੀ, ਲੋ ਵੀ, ਲੋ ਵੀ। ਹਾਰ ਨਹੀਂ ਮੰਨਣੀ, ਹਾਰ ਨਹੀਂ ਮੰਨਣੀ, ਹਾਰ ਨਹੀਂ ਮੰਨਣੀ। ਲੋ ਵੀ ਆ ਮਿੱਤਰੋ, ਹੁਣ ਸੁਖਮਨ ਆ ਗਿਆ ਵਾ ਮਿੱਤਰੋ। ਵੇ ਲੈਨੇ ਆ ਸੁਖਮਨ ਮੱਲੀ ਦੀ ਰੇਡ ਵਾ, ਵੇ ਲੈਨੇ ਕੀ ਬਣਦਾ। ਹੜ ਡਰਨਾ ਨਹੀਂ, ਹੜ ਹੜ ਖਿੱਚ ਕੇ ਮਾਰ, ਜ਼ੋਰ ਮਾਰ। ਉਹ ਜ਼ੋਰ ਮਾਰ, ਡਰਦਾ ਕਿਉਂ? ਡਰ ਡਰਦਾ ਕਿਉਂ? ਖਿੱਚ ਕੇ ਮਾਰ, ਮਾਰ। ਨਹੀਂ ਯਾਰ, ਢਿੱਲਾ ਕੰਮ। ਚਲੋ ਕੋਈ ਨਹੀਂ ਮਿੱਤਰੋ, ਟੀਮ ਨੂੰ ਕਰ ਦੇਣਾ ਜਲਦੀ ਆਪਾਂ ਤਿਆਰ। ਛੋਟੇ ਬੱਚਿਆਂ ਦੀ ਰੇਡ ਉਧਰ ਪਾਈ ਆ ਮਿੱਤਰੋ। ਵੇਖਦੇ ਆ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਲਵਲੀ ਵਾਲਿਆ ਖਿੱਚ ਕੇ ਰੱਖ, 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 ਰੱਖ। ਬਸ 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 ਬਸ। ਇਧਰ ਹੱਥ ਨਹੀਂ ਸੁੱਟੇਗਾ ਹੁਣ ਫੇਰ। ਕਬੱਡੀ ਆ ਲਵਲੀ ਦੇ ਮੁੰਡੇ ਦੀ ਪੂਰੀ। ਫਿਰ ਪਾਓ ਜਦੋਂ ਕਿੰਨੇ ਪਾਉਣੀ ਹੁਣ ਪਾਓ ਫਿਰ। ਖੇਡ ਮੈਦਾਨ 'ਚ ਲੱਗੂ ਪਤਾ। ਇੱਧਰ ਕਾਲੀ ਦਸਤਾਰ ਸਜਾਈ ਆ ਮਿੱਤਰੋ, ਮੰਨਿਆ ਪਰ ਮੰਨਿਆ। ਇੱਧਰ ਲਵਲੀ ਦਾ ਮੁੰਡਾ ਪੈਰੀ ਡਿੱਗ ਗਿਆ। ਲਵਲੀ ਦਾ ਮੁੰਡੇ ਨੂੰ ਇੱਕ ਸੌ ਰੁਪਈਆ ਮੇਰੇ ਵੱਲੋਂ ਦਿੱਤਾ ਜਾਵੇਗਾ। ਇਹ ਇਹ ਆ ਹੱਲ ਕੋਈ ਨਹੀਂ, ਕੱਲ ਲਈ।
ਜਾਊਗੀ ਪਾ ਰੇੜ, ਪਾ ਰੇੜ, ਪਾ ਰੇੜ ਵੇ, ਵੇਖੀ ਜਾਊਗੀ। ਆ ਗਿਆ ਰੇੜ ਪਾਉਣੇ। ਉਹ ਨਵਾਂ ਭੰਬੀਰੀ ਉੱਠਿਆ। ਲੋ ਵੀ, ਲੋ ਵੀ, ਵੇਖਦੇ ਆ, ਵੇਖਦੇ ਆ, ਵੇਖਦੇ ਆ, ਵੇਖਦੇ ਆ, ਵੇਖਦੇ ਆ, ਵੇਖਦੇ ਆ। ਭੰਬੀਰੀ ਫੜਿਆ ਗਿਆ ਹੈ ਗਰਾਊਂਡ ਦੇ ਵਿੱਚ। ਸਾਡੇ ਮਾਨਯੋਗ ਲਵ ਜੀ, ਬੱਲੀ ਜੀ, ਬੜਾ ਮਾਨ ਸਮਾਨ। ਬੱਲੀ ਜੇ ਤੇ ਮੇਰਾ ਨਾਂ ਰੋਸ਼ਨ ਕਰਨਾ, ਰੇਡ ਪਾ ਦੇ ਇੱਕ ਕਿਉਂਕਿ ਕਾਲੀ ਦਸਤਾਰ ਸਜਾਈ ਹੈ। ਉਹ ਬੱਲੀ ਨੁੱਕਰ ਤੇ ਆ, ਉਹ ਬੱਲੀ ਨੁੱਕਰ ਤੇ ਆ, ਉਹ ਬੱਲੀ ਨੁੱਕਰ ਤੇ ਆ, ਉਹ ਬੱਲੀ ਛੱਡੀ ਨਾ, ਉਹ ਬੱਲੀ ਨੁੱਕਰ ਤੇ ਆ। ਉਹ ਬੱਲੀ ਪਹਿਲਵਾਨ ਵਾ ਸਾਡਾ, ਬੱਲੀ ਪਹਿਲਵਾਨ ਵਾ, ਉਹ ਬੱਲੀ ਪਹਿਲਵਾਨ ਵਾ। ਬੱਲੀ ਨੇ ਝਪਟ ਲਿਆ, ਉਹ ਬੱਲੀ ਨੇ ਝਪਟ ਲਿਆ। ਉਹ ਬੱਲੀ ਬਹੁਤ ਬਹੁਤ ਬਹੁਤ। ਬੱਲੀ ਨੂੰ ਇੱਕ ਪੰਜ ਸੌ ਰੁਪਏ ਦਾ ਨਾਮ ਦਿੱਤਾ ਜਾਊਗਾ।
ਉਹ ਜਾਂਦਾ ਈ।
ਬਹੁਤ ਸੋਹਣਾ, ਬਹੁਤ ਸੋਹਣਾ, ਕਿਉਂਕਿ ਮੈਚ ਚੱਲਣ ਡੇ ਆ। ਇੱਧਰ ਰੋਬਨ ਕਿੱਥੇ ਆ? ਆ ਜੀ ਰੋਂਦੂ ਇੱਕ ਨੰਬਰ ਦਾ ਮੁੰਡਾ। ਇਹ ਪੁਆਇੰਟਾਂ ਦੇ ਪਿੱਛੇ ਬਹੁਤ ਰੋਂਦਾ ਏ ਮੁੰਡਾ। ਉਹਨਾਂ ਮੂੰਹ ਕਰ ਦਿਓ ਬੇਟਾ ਜੀ। ਆ ਬੇਟਾ ਜੀ, ਇੱਕ ਮੂੰਹ ਇੱਧਰ ਕਰ ਦਿਓ ਆਪਣੇ ਮਾਨ ਸਨਮਾਨ ਆਪਣੇ ਭਰਾ ਜੀ। ਕਵਲ ਬਿਜਲੀ ਵਾਲੇ ਬੜਾ ਮਾਨ ਸਨਮਾਨ। ਝਟਕਾ ਲਾਉਂਦੇ ਨੇ ਗਰਾਊਂਡ ਦੇ ਵਿੱਚ, ਝਟਕਾ। ਗੇਮ ਆ ਮੁੰਡਿਓ, ਗੇਮ ਆ, ਗੇਮ ਆ ਮੁੰਡਿਓ। ਅੜ ਗਿਆ ਮੈਚ ਕਹਿੰਦੇ ਪੂਰਾ।
ਰਾਜੇ ਨੇ ਮਾਰੀ ਹੁਣ ਕੇ ਇੱਕ ਆਉਂਦੀ ਬਾਲ। ਰਾਜਾ ਵੀਰ।
ਤੇ ਪਾਸੇ ਲਵ ਤੇ ਪਲਵਿੰਦਰ, ਇਹਨਾਂ ਨੇ ਲਵੀ ਇੱਟ ਲਾ ਲਈ ਆ ਵੀ ਫੱਟੀ ਪਾਉਣੀ ਆ ਮੋਟਰਸਾਈਕਲਾਂ ਦੀ। ਦੋਵਾਂ ਨੇ ਲੰਡੇ ਕਰਾਏ ਆ ਖੇਡ ਮੈਦਾਨ ਦੇ ਵਿੱਚ। ਔਰ ਰੇਸਾਂ ਦਿੰਦੇ ਹੋਏ, ਔਰ ਰੇਸਾਂ, ਔਰ ਰੇਸਾਂ।